ਮੈਂ ਤਨੂਜਾ ਵਾਸਤੇ ਇੱਕ ਸਰਪ੍ਰਾਈਜ਼ ਵੀ ਲੈ ਕੇ ਆਉਣਾ ਉਹਨਾਂ ਕੋਲੋਂ, ਤੇ ਤੁਸੀਂ ਵੀ ਬਣੇ ਰਹੋ ਸਾਡੇ ਬਲੌਗ ਦੇ ਵਿੱਚ ਤੇ ਤੁਹਾਨੂੰ ਵੀ ਮੈਂ ਵਿਖਾਵਾਂਗਾ ਲਾਸਟ ਵਿੱਚ ਕੀ ਸਰਪ੍ਰਾਈਜ਼ ਸੀ ਤਨੂਜਾ ਵਾਸਤੇ। ਸੋ ਹੁਣ ਆਂਟੀ ਤੇ ਅੰਕਲ ਆਏ ਆ ਪੰਜ ਸੱਤ ਮਹੀਨੇ ਬਾਅਦ ਵਾਪਸ Canada ਤੋਂ, ਤੇ ਇਹਨਾਂ ਦੇ ਹੱਥ ਹੀ ਸਰਪ੍ਰਾਈਜ਼ ਆਇਆ ਤਨੂਜਾ ਦਾ, ਤੇ ਮੈਂ ਮੰਗਵਾਇਆ ਸੀ ਇਹਨਾਂ ਕੋਲੋਂ। ਤੇ ਮਿਲੋ ਤੁਸੀਂ ਅੰਕਲ ਨੂੰ। ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਅਨੂ।
ਆਂਟੀ ਮੇਰੇ ਲਈ ਬਹੁਤ ਕੁਝ ਲੈ ਕੇ ਆਈ ਆ, ਬਸ ਇੱਕ ਚੀਜ਼ ਨਹੀਂ ਮੈਂ ਦਿਖਾਉਣੀ, ਬਾਕੀ ਸਾਰਾ ਮੈਂ ਦਿਖਾਊਂਗਾ ਕੀ ਕੀ ਲੈ ਕੇ ਆਏ ਨੇ, ਉਹ ਮੈਂ ਪਿੱਛੇ ਰੱਖ ਲੈਣਾ। ਹਾਂਜੀ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome back to our YouTube channel. ਤੇ ਅੱਜ ਤੁਸੀਂ ਸੋਚਦੇ ਹੋਵੋਗੇ ਕਿ ਮੈਂ ਅੱਜ ਸਿੰਗਲ ਬਲੌਗ ਕਿਉਂ ਸ਼ੁਰੂ ਕੀਤਾ, ਕਿਉਂਕਿ ਮੈਂ ਨਾ ਤਨੂਜਾ ਨੂੰ ਦੇਣਾ ਚਾਹੁੰਦਾ ਇੱਕ ਸਰਪ੍ਰਾਈਜ਼ ਅੱਜ, ਤੇ ਤੁਸੀਂ ਵੀ ਬਣੇ ਰਹੋ ਸਾਡੇ ਬਲੌਗ ਦੇ ਵਿੱਚ ਤੇ ਮੈਂ ਤੁਹਾਨੂੰ ਵੀ ਵਿਖਾਵਾਂਗਾ। ਪਹਿਲਾਂ ਮੈਂ ਆਂਟੀ ਨੂੰ ਮਿਲਣ ਜਾ ਰਿਹਾ ਵਾਂ, ਇਹ ਜਿਹੜੇ Canada ਤੋਂ ਦਿਲਪ੍ਰੀਤ ਦੇ ਮੰਮੀ ਹੁਣੇ ਆਏ ਸੀਗੇ, ਉਹ ਪੰਜ ਸੱਤ ਮਹੀਨੇ ਬਾਅਦ ਆਏ ਆ। ਪਹਿਲਾਂ ਵੀ ਅਸੀਂ ਬਲੌਗ ਵਿੱਚ ਉਹਨਾਂ ਨੂੰ ਲਿਆ ਸੀ ਜਦੋਂ ਅਸੀਂ ਉਹ ਬਾਹਰ ਨੇ, ਉਹਨਾਂ ਨੇ ਜਾਣਾ ਸੀ, ਆਪਾਂ ਮਿਲਣ ਗਏ ਸੀ ਉਹਨਾਂ ਨੂੰ। ਤੇ ਅੱਜ ਮੈਂ ਉਹਨਾਂ ਨੂੰ ਮਿਲ ਕੇ ਆਉਣਾ ਆ ਤੇ ਮੈਂ ਤਨੂਜਾ ਵਾਸਤੇ ਇੱਕ ਸਰਪ੍ਰਾਈਜ਼ ਵੀ ਲੈ ਕੇ ਆਉਣਾ ਉਹਨਾਂ ਕੋਲੋਂ, ਤੇ ਤੁਸੀਂ ਵੀ ਬਣੇ ਰਹੋ ਸਾਡੇ ਬਲੌਗ ਦੇ ਵਿੱਚ ਤੇ ਤੁਹਾਨੂੰ ਵੀ ਮੈਂ ਵਿਖਾਵਾਂਗਾ ਲਾਸਟ ਵਿੱਚ ਆਪਾਂ ਕੀ ਸਰਪ੍ਰਾਈਜ਼ ਸੀ ਤਨੂਜਾ ਵਾਸਤੇ। ਹਾਂਜੀ, ਸੋ ਮੈਂ ਹੁਣ ਆਇਆ ਸੀਗਾ ਆਂਟੀ ਹੁਣਾਂ ਦੇ ਘਰੇ, ਜਾਣੀ ਕਿ ਦਿਲਪ੍ਰੀਤ ਦੇ ਘਰੇ। ਤੇ ਤੁਹਾਨੂੰ ਪਹਿਲਾਂ ਪਿਛਲੇ ਬਲੌਗਾਂ 'ਚ ਵੀ ਪਤਾ ਕਿ ਆਂਟੀ ਹੁਣਾਂ ਦੇ ਘਰੇ ਆਪਾਂ ਆਏ ਸੀ ਜਦੋਂ ਇਹ ਬਾਹਰ ਗਏ ਸੀ। ਸੋ ਹੁਣ ਆਂਟੀ ਤੇ ਅੰਕਲ ਆਏ ਆ ਪੰਜ ਸੱਤ ਮਹੀਨੇ ਬਾਅਦ ਵਾਪਸ Canada ਤੋਂ, ਤੇ ਇਹਨਾਂ ਦੇ ਹੱਥ ਹੀ ਸਰਪ੍ਰਾਈਜ਼ ਆਇਆ ਤਨੂਜਾ ਦਾ, ਤੇ ਮੈਂ ਮੰਗਵਾਇਆ ਸੀ ਇਹਨਾਂ ਕੋਲੋਂ। ਤੇ ਮਿਲੋ ਤੁਸੀਂ ਅੰਕਲ ਨੂੰ। ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਅਨੂ। ਇਹ ਆ ਬੇਟਾ ਸਾਡੇ ਦਿਲਪ੍ਰੀਤ ਦਾ, ਬਿਲਕੁਲ ਸਾਡਾ ਦਿਲਪ੍ਰੀਤ ਹੀ ਹੈ ਦੂਸਰਾ। ਦਿਲਪ੍ਰੀਤ ਦੇ ਜਾਣ ਤੋਂ ਬਾਅਦ ਇਹਨੇ ਵੀ ਸਾਡੇ ਨਾਲ ਦਿਲਪ੍ਰੀਤ ਦੀ ਤਰ੍ਹਾਂ ਰਿਹਾ, ਜੋ ਵੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਹਰ ਹਾਲਾਤ ਦੇ ਵਿੱਚ ਹਰ ਟਾਈਮ ਸਾਡੇ ਨਾਲ ਖੜਾ ਆ, ਹਮੇਸ਼ਾ ਸਾਨੂੰ ਪੁੱਛਦਾ ਰਹਿੰਦਾ, ਆਂਟੀ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤੇ ਤੁਸੀਂ ਬਿਨਾਂ ਝਿਜਕ ਸਾਨੂੰ ਕਹਿਣਾ ਆ, ਤੇ ਅਸੀਂ ਤੁਹਾਡੇ ਕੋਲ ਹਮੇਸ਼ਾ ਦਿਨ ਰਾਤ ਕਦੇ ਵੀ ਹਾਜ਼ਰ ਹਾਂ।
ਹਾਂਜੀ
ਬਹੁਤ ਬਹੁਤ ਧੰਨਵਾਦ ਸਾਡੇ ਇਸ ਬੱਚੇ ਦਾ ਵੀ।
ਹਾਂਜੀ, thank you ਜੀ। ਨਹੀਂ, ਤੁਹਾਡਾ ਆਸ਼ੀਰਵਾਦ ਹੈ ਜੀ ਸਾਰਾ।
ਆਸ਼ੀਰਵਾਦ ਤਾਂ ਸਾਡਾ ਸਾਰੇ ਬੱਚਿਆਂ ਦੇ ਨਾਲ ਹੀ ਹੈ, ਤੁਹਾਡੇ ਨਾਲ।
ਸੋ ਮਿਲੋ ਆਂਟੀ ਨੂੰ ਵੀ।
ਹਾਂਜੀ, ਸਤਿ ਸ਼੍ਰੀ ਅਕਾਲ।
ਆਂਟੀ ਮੇਰੇ ਲਈ ਬਹੁਤ ਕੁਝ ਲੈ ਕੇ ਆਈ ਆ, ਬਸ ਇੱਕ ਚੀਜ਼ ਨਹੀਂ ਮੈਂ ਦਿਖਾਉਣੀ, ਬਾਕੀ ਸਾਰਾ ਮੈਂ ਦਿਖਾਊਂਗਾ ਕੀ ਕੀ ਲੈ ਕੇ ਆਏ ਨੇ, ਉਹ ਮੈਂ ਪਿੱਛੇ ਰੱਖ ਲੈਣਾ ਕਿਉਂਕਿ ਮੈਂ ਤਨੂਜਾ ਨੂੰ ਦੇਣਾ ਸਰਪ੍ਰਾਈਜ਼। ਆਹ ਦੇਖੋ ਐਸ਼ਲੀਨ, ਇਹ ਹੈਗੀ ਦਿਲਪ੍ਰੀਤ ਦੀ ਭਾਂਜੀ, ਪਰ ਇਹ ਮੈਨੂੰ ਨਹੀਂ ਬੁਲਾਉਂਦੀ। ਇਹ ਕਹਿੰਦੀ ਇਹ ਕੱਚਾ ਮਾਮੂ ਆ, ਪੱਕਾ ਮਾਮੂ ਬਾਹਰ ਆ। ਏਦਾਂ ਹੀ ਹੈ ਨਾ।
ਇਹ ਤਾਂ ਪੱਕਾ ਮਾਮੂ ਇਹੋ ਹੀ ਹੈ ਜਿਹੜਾ ਸਾਡੇ ਕੋਲ ਆ ਹਮੇਸ਼ਾ।
ਤੇ ਐਸ਼ਲੀਨ ਦੇ ਲਈ ਮੈਂ ਲੈ ਕੇ ਆਇਆ ਸੀ ਗਿਫਟ। ਫੜ ਪੁੱਤ, ਆ ਤਾਂ ਲੈ ਲਾ, ਆ ਤਾਂ ਲੈ ਲਾ, ਆ ਜਾ ਫਟਾਫਟ, ਆ ਜਾ ਫਟਾਫਟ ਆ ਜਾ।
ਲੈ ਆ ਜਾ
Go go go.
ਤੇ ਉਹ ਦਿਲਪ੍ਰੀਤ ਦੇ ਸਿਸਟਰ ਨੇ
Thank you.
ਆ ਵੀ ਚੀਜ਼ੀਆਂ ਇਹ ਆ
ਉਹ ਵੀ ਮਾਮੂ ਕੋਲੋਂ ਲੈ ਕੇ
ਆ ਨੌ ਸੌ।
ਲੈ, ਆ ਲੈ ਫੜ
ਨਹੀਂ ਆ।
ਇੱਧਰ ਆ, ਉਹਨੂੰ ਬਾਅਦ ਚ ਖੋਲੀ।
ਫੜ ਫਟਾਫਟ ਆ ਜਾ, ਆ ਜਾ, ਇਹ ਵੀ ਖੋਲਦੇ ਆ, ਆ ਜਾ, ਆ ਤਾਂ ਜਾ, ਆ ਵੀ ਲੈ ਲਾ ਚੀਜੀ।
ਚਾਕਲੇਟ ਲੈ ਕੇ ਆਓ ਪਹਿਲਾਂ ਜਾ ਕੇ।
ਪਹਿਲਾਂ ਖੋਲ ਲੈਣ ਦੋ ਉਹਨੂੰ, ਕੋਈ ਨਾ, ਉਹਨੇ ਨਹੀਂ ਮੰਨਣਾ। ਖੋਲ ਲਾ।
ਮੰਮਾ ਹੈਲਪ ਕਰੇ, ਮੰਮਾ ਹੈਲਪ ਕਰੇ। ਹਾਂ, ਫਿਰ ਮੰਮਾ ਹੈਲਪ ਕਰ ਦਿੰਦੇ ਨਾ, ਆਰਾਮ ਨਾਲ ਖੋਲੋ।
ਤੂੰ ਆਹ ਲੈ ਲੈ ਨਾ, ਉਨੀ ਦੇਰ ਮੰਮਾ ਖੋਲਦੀ ਹੈ ਬੱਚੇ।
ਜਾਓ ਤੁਸੀਂ ਤਦ ਤੱਕ ਲੈ ਕੇ ਆਓ।
ਤੂੰ ਉਨੀ ਦੇਰ ਚਾਕਲੇਟ ਲੈ ਲਾ।
ਮਾਮੂ ਕੋ ਚਾਕਲੇਟ ਲੈ ਲਓ।
ਆ ਲੈ ਫੜ, ਫੜ ਲੈ, ਫੜ ਲੈ ਫਟਾਫਟ।
ਲੈ
ਉਹਨੂੰ ਇਹਦੇ ਵਿੱਚ ਇੰਟਰਸਟ ਜ਼ਿਆਦਾ ਹੈ।
ਆ ਲੈ ਫਿਰ ਇੱਧਰ ਦੇਖ, ਮੈਂ ਰੱਖ ਦਿੱਤੀਆਂ ਸਾਰੀਆਂ। ਆ ਲੈ, ਠੀਕ ਆ।
ਮਾਮੂ ਨੂੰ thank you ਕੀਤਾ।
ਇਹ ਆ ਇੱਕ ਹੋਰ ਸੀ, ਆ ਲੈ, ਠੀਕ ਆ।
ਮਾਮੂ ਨੂੰ thank you ਮਾਮੂ।
ਆ ਲੱਭ ਗਿਆ। ਆ ਲੈ ਤੇਰੀ ਆ ਚੀਜ਼ੀ ਆ। ਤੇ ਹਾਂ, ਇਹ ਬੋਲਦਾ ਵੀ ਆ, ਸਪੀਕਿੰਗ ਕੈਕਟ।
ਆਹੋ।
ਬੋਲ ਕੇ ਦਿਖਾਓ ਦੀਦੀ ਮਾੜਾ, ਔਨ ਕਰੋ ਥੱਲਿਓ, ਕੱਢ ਲਓ ਬਾਹਰ।
ਹੈਗਾ ਸੀ ਨਾ ਐਸ਼ੂ ਅੱਗੇ ਏਦਾਂ ਦਾ ਜਿੱਦਾਂ ਦਾ ਮਾਮੂ ਲਾਇਆ।
ਹਾਂ, ਐਸ਼ਲੀਨ ਨੇ ਖਰਾਬ ਕਰਤਾ ਐਸ਼ਲੀਨ
ਹੈਗਾ ਸੀ ਤੋਂ।
ਲੈ ਉਹ ਤੋੜਤਾ ਸੀ ਚੌਂ ਦਿਨਾਂ, ਅਸੀਂ ਤਾਂ ਹਫ਼ਤਾ ਨੀ, ਦੋ ਦਿਨ ਨੀ ਕੱਢਦੇ ਸੀ।
ਮੈਂ ਕਿਹਾ ਚਲੋ ਦੂਜੀ ਛੋਟੀ ਵੀ ਦੇਖਦੀ ਰਹੂਗੀ ਜਦੋਂ ਬੋਲਦਾ।
ਆਹੋ।
ਬੋਲੋ।
ਬੋਲ।
ਜ਼ੋਰ ਦੀ।
ਸੇ ਹੈਲੋ।
ਕਹਿ ਹੈਲੋ।
ਮਿਊਜ਼ਿਕ ਚਲਾਈਏ ਇਹਦੇ ਵਿੱਚ?
Thank you ਕਹਿ ਦੇ ਮਾਮੂ।
ਚੱਲ ਆ ਜਾ ਹੁਣ, ਚਾਕਲੇਟ ਵੀ ਲੈ ਲਾ।
ਜਾਂ ਮਾਮੂ ਤੋਂ
ਆ ਵੀ
ਜਾ।
ਚਾਕਲੇਟ ਲੈ ਕੇ ਆਓ ਆਪਣੀਆਂ।
ਆ ਲੈ ਲਾ, ਚੱਕ ਲਾ ਫਟਾਫਟ ਫਟਾਫਟ ਚੱਕ ਲਾ।
ਲੌਟਸ ਆਫ ਚਾਕਲੇਟ।
ਨਾਲੇ thank you ਵੀ ਕਰਨਾ ਹੈ, ਠੀਕ ਹੈ?
ਉਹ ਜਿਹੜੀ ਚਾਹੀਦੀ ਉਹੀ ਲੈਣੀ ਹੈ।
ਠੀਕ ਆ, ਇਹੀ ਨਿਆਣੇ ਖਾਂਦੇ ਸਾਰੇ।
ਇਹ ਕੀ ਹੈ?
ਹਾਂਜੀ, ਸੋ ਆਂਟੀ ਹੁਣੀ ਬਹੁਤ ਸਾਰਾ ਪਿਆਰ ਵੀ ਲੈ ਕੇ ਆਏ ਆ ਮੇਰੇ ਲਈ ਬਾਹਰੋਂ, ਤੇ ਵੈਸੇ ਇਹਨਾਂ ਦੀ ਬਲੈਸਿੰਗਸ ਹਮੇਸ਼ਾ ਨਾਲ ਰਹਿੰਦੀਆਂ ਨੇ।
ਕੈਂਡਲ।
ਸੋ ਆ ਵੇਖੋ, ਆਂਟੀ ਮੇਰੇ ਵਾਸਤੇ ਚਾਕਲੇਟ ਤੇ ਇੱਕ ਟੀ-ਸ਼ਰਟ ਵੀ ਲੈ ਕੇ ਆਏ ਨਾਲ।
ਤੇ ਤਨੂਜਾ ਲਈ
ਤਨੂਜਾ ਲਈ ਵੀ ਗਿਫਟ ਇੱਕ ਲੈ ਕੇ ਆਏ ਨੇ, ਤੇ ਦੇਖੋ ਤੁਸੀਂ।
ਨੇਲ ਪਾਲਿਸ਼ ਹੈ ਤੇ ਲਿਪਸਟਿਕ ਹੈ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਉਹਦੇ ਲਈ ਚਾਕਲੇਟ ਹੈ।
ਹਾਂਜੀ, ਸੋ ਅੱਜ ਮੈਨੂੰ ਤਨੂਜਾ ਨੇ, ਕਿੰਨੇ ਦਿਨ ਦਾ ਮੈਂ ਬਿਜ਼ੀ ਸੀ, ਮੈਂ ਉਹਨੂੰ ਕਿਤੇ ਲੈ ਕੇ ਨਹੀਂ ਗਿਆ, ਤੇ ਉਹਨੇ ਮੈਨੂੰ ਕਿਹਾ ਮੈਨੂੰ ਲੈ ਕੇ ਜਾਇਓ ਅੱਜ ਕਿਤੇ। ਮੈਂ ਕਿਹਾ ਮੈਂ ਅੱਠ ਵਜੇ ਆਉਂਗਾ ਕਿਉਂਕਿ ਮੈਂ ਲੇਟ ਹੋ ਜਾਣਾ, ਪਰ ਇਸ ਟਾਈਮ ਸਵਾ ਅੱਠ ਹੋਏ ਪਏ ਨੇ। ਸੋ ਪਾਰਾ ਬਹੁਤ ਹਾਈ ਹੋਇਆ ਹੋਣਾ, ਸੋ ਮੈਨੂੰ ਲੱਗਦਾ ਮੈਨੂੰ ਹੁਣ ਚੱਲਣਾ ਚਾਹੀਦਾ ਵਾ। ਮੈਂ ਕਾਫੀ ਟਾਈਮ ਇੱਥੇ ਹੋ ਗਿਆ ਬੈਠੇ ਨੂੰ, ਪਹਿਲਾਂ ਵੀ ਆਂਟੀ ਕੋਲ ਬੈਠਾ ਸੀ, ਕਿਉਂਕਿ ਜਦੋਂ ਮੈਂ ਇਹਨਾਂ ਦੇ ਘਰੇ ਆਉਂਦਾ ਮੇਰੇ ਕੋਲ ਗੱਲਾਂ ਮੁੱਕਦੀਆਂ ਨਹੀਂ ਹੈਗੀਆਂ ਤੇ ਮੇਰਾ ਦਿਲ ਕਰਦਾ ਸੀ। ਵੈਸੇ ਮੈਂ ਤਨੂਜਾ ਨਾਲ ਲੈ ਕੇ ਆਉਣਾ ਸੀ, ਪਰ ਮੈਂ ਸਰਪ੍ਰਾਈਜ਼ ਉਹਦੇ ਕਰਕੇ ਨਹੀਂ ਲੈ ਕੇ ਆਇਆ। ਸੋ ਹੁਣ ਮੈਂ ਥੋੜ੍ਹੀ ਦੇਰ ਤੱਕ ਇੱਥੋਂ ਚਲੇ ਜਾਣਾ ਵਾ ਤੇ ਮੈਂ ਤੁਹਾਨੂੰ ਉੱਥੇ ਜਾ ਕੇ ਮਿਲਦਾ। ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ, ਤੁਹਾਨੂੰ ਵਿਖਾਵਾਂਗੇ ਮੈਂ ਕੀ ਉਹਦੇ ਲਈ ਲੈ ਕੇ ਆਇਆ। ਤੇ ਉਹ ਮੈਂ ਆਂਟੀ ਹੁਣਾਂ ਤੋਂ ਮੰਗਵਾਇਆ ਸੀ ਬਾਹਰੋਂ ਗਿਫਟ, ਉਹਦੇ ਵਾਸਤੇ ਜਿਹੜਾ ਲੈਣਾ ਸੀ।
ਤਨ ਤਨ
ਸੋ ਇਹਨਾਂ ਦਾ ਵੀ ਬਹੁਤ thank you, ਐਡੀ ਦੂਰੋਂ ਮੇਰੇ ਵਾਸਤੇ ਅਰੇਂਜ ਕਰਕੇ ਲੈ ਕੇ ਆਏ ਨੇ ਐਡੀ ਦੂਰੋਂ। ਤੁਹਾਨੂੰ ਪਤਾ ਲੱਗਣਾ ਵੀ ਮਤਲਬ ਬਹੁਤ ਔਖਾ ਲੈ ਕੇ ਆਉਣਾ।
ਤਨਜਾ ਤਨਜਾ ਦਾ ਸਰ ਅਹ ਜਿਹੜਾ ਸਰਪ੍ਰਾਈਜ਼ ਉਹਨੂੰ ਦੇਣ ਤੋਂ ਬਾਅਦ ਤਨਜਾ ਨੂੰ ਸਾਨੂੰ ਮਿਲਾ ਕੇ ਵੀ ਲੈ ਕੇ ਜਾਣਾ ਪਿਆ।
ਹਾਂਜੀ, ਕੋਈ ਗੱਲ ਨਹੀਂ, ਪੱਕਾ ਆਬਵੀਅਸਲੀ। ਤੇ ਮੈਂ ਫਿਰ ਤਨੂਜਾ ਨੂੰ ਲੈ ਕੇ ਵੀ ਆਉਂਗਾ ਇਹਨਾਂ ਦੇ ਘਰੇ। ਸੋ ਹੁਣ ਮੈਂ ਥੋੜ੍ਹੀ ਦੇਰ ਤੱਕ ਚਲੇ ਜਾਣਾ ਘਰੇ, ਪਹਿਲਾਂ ਉਹਨੂੰ ਮੈਂ ਖਵਾ ਪਿਆ ਲਿਆਵਾਂ, ਉਸ ਤੋਂ ਬਾਅਦ ਆ ਕੇ ਉਹਨੂੰ ਮੈਂ ਸਾਰਾ ਚੀਜ਼ ਦੱਸਾਂਗਾ, ਕਿਉਂਕਿ ਉਹਨੂੰ ਕੁਝ ਨਹੀਂ ਪਤਾ ਹੈਗਾ। ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਵਿੱਚ ਤੇ ਆਪਾਂ ਮਿਲਦੇ ਹਾਂ ਤੁਹਾਨੂੰ, ਮੈਂ ਘਰ ਜਾ ਕੇ ਮਿਲਦਾ।
ਕਰਦੇ ਮਾਮੂ ਨੂੰ
ਬਾਏ ਤੇ ਕਰ ਦੋ ਫਿਰ
ਬਾਏ।
ਇੱਧਰ ਦੇਖ।
ਮਾਮੂ ਨੂੰ, ਨਾਲੇ thank ਯੂ ਕਰੋ ਮਾਮੂ ਨੂੰ।
Thank you ਬੋਲਦੇ ਮਾਮੂ ਨੂੰ।
ਐਸ਼ਲਿਨ, ਸੇ thank you.
ਐਸ਼ਲੀ
ਮੂੰਹ ਵੇ ਕਿੱਦਾਂ ਬਣਾਉਂਦੀ
ਉਹ ਬਣਾਉਣਾ ਹੁੰਦਾ ਵਾ।
ਬੋਲਦੇ ਦੇ ਲੈ, ਸਾਰਿਆਂ ਨੇ ਕਹਿਣਾ ਇਹ ਬੋਲਦਾ ਹੀ ਨਹੀਂ ਬਲੌਗ ਦੇ ਵਿੱਚ।
ਤੇਰੇ ਨਾਲ ਤੇ ਉਹ ਛੋਟੀ ਜਾਗਦੀ ਹੁੰਦੀ ਤੇ ਉਹਨੇ ਵਧੀਆ
ਇੱਧਰ
ਆਹੋ,
ਐਨ।
ਹੈਲੋ।
ਹੱਸ ਹੱਸ ਕੇ ਉਹਨੇ ਤੇ ਹੁਣ ਤੱਕ।
ਚਲੋ ਕੋਈ ਨਾ, ਇਹਨੂੰ ਕਰਨ ਦੋ ਪਲੇ, ਕਿਉਂਕਿ ਉਹ ਬਿਜ਼ੀ ਹੋ ਗਈ। ਜਦੋਂ ਬੱਚੇ ਨੂੰ ਕੋਈ ਨਵਾਂ ਟੋਏ ਮਿਲਦਾ ਤਾਂ ਉਹ ਹਮੇਸ਼ਾ ਉਹਨੂੰ ਹੁੰਦਾ ਕਿ ਮੈਂ ਦੋ ਚਾਰ ਘੰਟੇ ਖੇਡ ਲਾਂ।
ਹਾਂ।
ਠੀਕ ਹੈ, ਸੋ ਹੁਣ ਮੈਂ ਚੱਲਦਾ ਵਾਂ ਤੇ ਮੈਂ ਮਿਲਦਾ ਘਰ ਜਾ ਕੇ, ਤਨੂਜਾ ਨੂੰ ਸਰਪ੍ਰਾਈਜ਼ ਦੇਣਾ ਵਾ। ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਵਿੱਚ, ਤੁਹਾਨੂੰ ਵੀ ਜਾ ਕੇ ਵਿਖਾਉਣਾ ਮੈਂ ਕੀ ਸਰਪ੍ਰਾਈਜ਼ ਦੇਣਾ ਸੀ। ਹਾਂਜੀ, ਸੋ ਮੈਂ ਆ ਗਿਆ ਘਰ ਦੇ ਬਾਹਰ, ਪਰ ਤਨੂਜਾ ਨੇ ਮੈਨੂੰ ਕਿਹਾ ਸੀ ਮੈਨੂੰ ਘੁਮਾਉਣ ਲੈ ਕੇ ਜਾਈਂ। ਸੋ ਮੈਨੂੰ ਆਣ ਕੇ ਸਰਪ੍ਰਾਈਜ਼ ਦੇਣਾ। ਪਹਿਲਾਂ ਮੈਨੂੰ ਲੈ ਜਾਣਾ, ਉਹਨੂੰ ਸ਼ੱਕ ਪੈ ਜਾਣਾ ਕਿ ਮੈਂ ਆਂਟੀ ਕੋਲੋਂ ਲੈ ਕੇ ਆਇਆ। ਸੋ ਮੈਂ ਗੱਡੀ ਕੀਤੀ ਆ ਸਟਾਰਟ, ਮੈਂ ਕਿਹਾ ਤੂੰ ਆ ਜਾ ਦੋ ਮਿੰਟ 'ਚ। ਸੋ ਠੰਡ ਬਹੁਤ ਲੱਗਦੀ ਪਈ ਆ ਅੱਜ, ਤੁਹਾਨੂੰ ਪਤਾ ਠੰਡ ਬੜੀ ਆ ਪੰਜਾਬ 'ਚ। ਸੋ ਮੈਂ ਤੁਹਾਨੂੰ ਥੋੜੀ ਦੇਰ ਤੱਕ ਮਿਲਦਾ ਵਾਂ।
उस चीज की नहीं बोल रही, यूट्यूब की बात कर रही हूँ।
ਕੀ ਖਾਣਾ?
इडली सांभर।
ਹਾਂਜੀ, ਸੋ ਮੈਂ ਆਏ ਸੀਗੇ ਇਡਲੀ ਸਾਂਬਰ ਖਾਣ, ਕਿਉਂਕਿ ਤੁਹਾਨੂੰ ਪਤਾ ਤਨੂਜਾ ਨੇ ਕਿਹਾ ਸੀ ਮੈਨੂੰ ਅੱਠ ਵਜੇ ਅੱਜ ਜਾਣਾ, ਵੈਸੇ ਲੇਟ ਹੋ ਗਏ ਸੀ, ਅੱਠ ਵੱਜ ਕੇ ਵੀਹ ਮਿੰਟ ਤੇ ਆਏ।
<laughs> हाँ, मैंने बोला था, हाँ। काफी दिन हुआ था हम बाहर नहीं गए थे, तो मैंने सरदार जी को बोला था मेरे को बाहर खाना है, तो मुझे ना इडली सांभर ज़्यादा पसंद है, तो हम वही खाने के लिए आए हुए सरदार जी के साथ।
ਹਾਂਜੀ, ਸਰਦਾਰ ਜੀ ਕੀ ਸ਼ਕਲ ਦੇਖੋ ਆਪ। ਲੱਗਦਾ ਸਰਦਾਰ ਹੁਣ ਤਾਂ ਜੱਸੜ ਦੀ ਦਸਵੀਂ ਕਾਪੀ ਲੱਗਦਾ, ਪਹਿਲਾਂ ਫਸਟ ਕਾਪੀ ਸੀ।
नहीं वो नहीं नहीं, अब तस्लीम जस्सर ही सभी लोग कमेंट करके बोलते हैं कि सरदार जी तस्लीम जस्सर जैसे लगते हैं, एंड मुझे भी लगता है, उनका मैंने फोटोज देखा ना, वीडियोस वगैरह देखे, मेरे को भी लगता है कि हाँ है सरदार जी तस्लीम जस्सर जैसे लगते हैं।
ਹਾਂਜੀ, ਸੋ ਅਸੀਂ ਹੁਣ ਆਰਡਰ ਕੀਤਾ ਇਡਲੀ ਸਾਂਬਰ, ਦੇਖਦੇ ਹਾਂ ਆਪਾਂ। ਵੈਸੇ ਉਹ ਸਰਦਾਰ ਜੀ ਕੋ ਖਾਂਦੇ ਹੁੰਦੇ, ਤੁਹਾਨੂੰ ਪਤਾ ਅਸੀਂ ਵੀਡੀਓ 'ਚ ਪਾਇਆ ਸੀ। ਇਸ ਵਾਰ ਇੱਥੋਂ ਖਾਣ ਲੱਗੇ, ਦੇਖਦੇ ਕਿਵੇਂ ਦਾ ਹੁੰਦਾ ਐਕਸਪੀਰੀਅੰਸ, ਫਿਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ। So we are waiting for the we are waiting for our order of idli.
idli. ਹਮ।
ਲਈ ਸਾਡੀ ਇਡਲੀ ਸਾਂਬਰ ਆ ਗਿਆ। ਤਨੂਜਾ ਤੁਹਾਨੂੰ ਦੱਸੂਗੀ ਕਿਹੋ ਜਿਹਾ ਲੱਗਾ,
हम्म।
ਕਿੱਦਾਂ, ਅੱਛਾ ਹੈ।
अच्छा। हम्म। टेस्टी।
ਹਾਂਜੀ, ਸੋ ਹੁਣ ਅਸੀਂ ਖਾ ਲਈਏ, ਮੈਨੂੰ ਭੁੱਖ ਲੱਗੀ ਆ। ਤਨੂਜਾ ਨੂੰ ਤਾਂ ਆਬਵੀਅਸਲੀ ਕ੍ਰੇਵਿੰਗ ਹੁੰਦੀ ਪਈ ਸੀ, ਕਿਉਂਕਿ ਕਾਫੀ ਦਿਨ ਹੋ ਗਏ ਸੀ ਬਾਹਰ ਗਏ ਨਹੀਂ ਆਪਾਂ ਕਿਤੇ ਖਾਣ। ਘਰੇ ਵੀ ਤੁਹਾਨੂੰ ਪਤਾ ਕੰਮ ਚੱਲਦਾ ਪਿਆ। ਆਪਾਂ ਖਾ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ, ਦੱਸਦੇ ਹਾਂ ਕਿਵੇਂ ਲੱਗਾ। ਹਾਂਜੀ, ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ, ਆਉਣ ਵਾਲਾ ਤੁਹਾਨੂੰ ਮੈਂ ਦਿਖਾਉਣਾ। ਓਕੇ। ਹਾਂਜੀ, ਸੋ ਮੈਂ ਹੁਣ ਆ ਗਿਆ ਘਰੇ। ਤਨੂਜਾ ਗਈ ਆ ਥੱਲੇ ਥੋੜਾ ਜਿਹਾ ਕੰਮ ਨਿਬੇੜਨ ਤੇ ਮੈਂ ਉਹਦੀ ਵੇਟ ਕਰ ਰਿਹਾ, ਤੇ ਉਦੋਂ ਤੱਕ ਮੈਂ ਉਹਦਾ ਸਰਪ੍ਰਾਈਜ਼ ਰੈਡੀ ਕਰ ਲਿਆ ਹੋਇਆ ਵਾ ਤੇ ਤੁਹਾਨੂੰ ਵੀ ਵਿਖਾਉਂਦੇ ਆ ਨਾਲ ਨਾਲ। ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ ਤੇ ਮੈਂ ਇੱਕਦਮ ਸਰਪ੍ਰਾਈਜ਼ ਦੇਣਾ ਉਹਨੂੰ, ਵੇਖਿਓ ਤੁਸੀਂ, ਇਹਦਾ ਇੰਪ੍ਰੈਸ਼ਨ ਨੋਟ ਕਰਦੇ ਆ। ਕੀ ਪਾਣੀ ਲੈ ਕੇ ਆਈ?
हाँ, रात ही खांसी आता है आपको।
ਦੇਖੋ
कभी।
ਆ ਵੇਖ, ਮੈਂ ਤੇਰੇ ਲਈ ਕੀ ਲਿਆਇਆ।
<laughs> सच्ची? <laughs> नहीं, वो
Apple
ये तो प्लास्टिक ही है।
ਪਲਾਸਟਿਕ ਆ, ਪਾਗਲ ਜੀ।
ओके, वाओ वाओ, खोलो।
ਹੋਰ।
Thank you. कौन सा Iphone है?
ਦੇਖ ਲਾ, ਖੁਦ ਹੀ ਡੱਬੇ ਤੇ ਲਿਖਿਆ ਹੋਣਾ। ਦੂਜ
ओके, इधर नहीं, दूसरा। Okay, iPhone fifteen pro. Wow, thank you so much. Wow. <laughs> और भी करो, इधर से होता है। Wow, so classy. Thank you, thank you so much. पर इतना बातें तो नहीं हुआ था, तो आपने क्यों इतना?
ਆਂਟੀ ਆਏ ਸੀ Canada ਤੋਂ, ਮੈਂ ਉਹਨਾਂ ਤੋਂ ਮੰਗਾਇਆ ਬਾਹਰੋਂ।
Okay, thank you so much.
ਦਿਖ- ਦਿਖਾ ਤਾਂ ਸਹੀ ਮੈਨੂੰ ਵੀ ਕਿੱਦਾਂ ਦਾ ਹੁੰਦਾ ਔਨ।
वाह,
ਨਮਸਤੇ। ਇਹਨਾਂ ਨੂੰ ਕਿੱਦਾਂ ਪਤਾ ਲੱਗਾ ਤੂੰ ਨਮਸਤੇ ਬੋਲਦੀ ਆ?
नमस्ते नमस्ते। <laughs> वाह, thank you so much.
ਉੱਪਰ ਨੂੰ ਕਰ।
English.
ਨਹੀਂ, ਉਰਦੂ ਕਰ ਲਾ। ਕੋਈ ਨਾ, we can do it later.
Wow, so classy. Thank you so much. Thank you.
ਹਾਂਜੀ, ਸੋ ਇਹ ਸੀਗਾ Surprise ਜਿਹੜਾ ਤਨੂਜਾ ਲਈ ਲਿਆਂਦਾ ਸੀ ਮੈਂ।
मिल गया मुझे iPhone fifteen pro.
तीन आंख वाला।
तीन आंख वाला।
ये ये हमेशा बोलती तीन आंख वाला फोन चाहिए मुझे, तो मैंने तीन आंख वाला ला दिया इसको।
हाँ, thank you so much.
ਵੇਖੋ ਕਿੱਦਾਂ ਦਾ ਲੱਗਾ ਤੁਹਾਨੂੰ ਕਲਰ। ਨੈਚੁਰਲ ਟਾਈਟੇਨੀਅਮ ਮੈਂ ਮੰਗਾਇਆ, ਪਹਿਲਾਂ ਮੋਸਟਲੀ ਮੈਂ ਵਾਈਟ ਹੀ ਵਰਤਦਾ ਸੀ। ਸੋ ਇਹ ਨਵਾਂ ਕਲਰ ਆਇਆ ਸੀ ਇਸ ਵਾਰ। ਤੁਸੀਂ ਵੇਖੋ ਕਿਵੇਂ ਲੱਗਾ ਤੁਹਾਨੂੰ। ਤੇ ਮੈਂ ਪ੍ਰੋ ਮੈਕਸ ਵੀ ਮੰਗਾਉਣਾ ਸੀ, ਮੰਗਾਉਣ ਮੰਗਾਉਣ ਨੂੰ ਮੰਗਾ ਸਕਦਾ ਸੀ ਬਾਹਰੋਂ ਤੇ, ਪਰ ਮੈਂ ਉਹ ਤਾਂ ਨਹੀਂ ਮੰਗਾਇਆ, ਮੈਨੂੰ ਹੈਂਡੀ ਫੋਨ ਪਸੰਦ ਆ ਤੇ ਤਨੂਜਾ ਨੂੰ ਵੀ।
But इतना बातचीत नहीं हुआ था, लाइक इतना हम लोग ने बातें ही नहीं किया था कि ये वाली बातें।
ਹਾਂਜੀ
तो वाओ, thank you. कैसा लगा गाइस, कमेंट करके जरूर बताना कैसा लगा। And thank you so much Sardar ji. And थोड़ा सा बात हुआ था हमारे कि मतलब लगभग टू मंथ्स बिफोर है ना, थोड़ा सा बात किया था हमने। मेरा हम मेरे बर्थडे से पहले टू मंथ्स बिफोर ही हमने थोड़ा सा ही बात किया था इसके बारे में, चलो Iphone के बारे में कि मतलब मेरे सरदार जी वाले, बट इतना ये I am so much happy. Thank you so much.
ਹਾਂਜੀ, ਸੋ thank you ਕਰਦੇ ਆ ਆਂਟੀ ਦਾ ਤੇ ਦਿਲਪ੍ਰੀਤ ਦਾ, ਜਿਹਨੇ ਮੇਰੇ ਲਈ ਅਰੇਂਜ ਕਰਵਾ ਕੇ ਦਿੱਤਾ ਫੋਨ, ਕਿਉਂਕਿ ਤੁਹਾਨੂੰ ਪਤਾ ਹਮੇਸ਼ਾ ਅਸੀਂ, ਖੜੇ ਹੋ ਜਾ ਤੂੰ ਵੀ, ਹਮੇਸ਼ਾ ਅਸੀਂ ਚੀਪ ਬੈਸਟ ਚੀਜ਼ ਲੱਭਦੇ ਆ।
हाँ हाँ
ਸੋ ਸਾਨੂੰ ਉੱਥੇ ਕਾਫੀ ਫਰਕ ਪਿਆ, ਤੁਹਾਨੂੰ ਪਤਾ Canada ਅਮਰੀਕਾ 'ਚ ਥੋੜਾ ਫੋਨ ਸਸਤਾ ਪੈ ਜਾਂਦਾ।
हम्म हम्म
So thank you so much aunty uncle ਦਾ, ਜਿਹੜਾ ਨੇ ਲੈ ਕੇ ਆਂਦਾ। ਬੜੀ ਮੁਸ਼ਕਲ ਹੁੰਦੀ ਆ ਫੋਨ ਇੱਧਰ ਉੱਧਰ ਲਿਆਉਣ ਲਈ, ਤੇ thank you so much aunty ਤੇ ਅੰਕਲ ਦਾ ਜਿਨ੍ਹਾਂ ਨੇ ਮੈਨੂੰ ਅਰੇਂਜ ਕਰਵਾ ਕੇ ਦਿੱਤਾ, ਤੇ ਦਿਲਪ੍ਰੀਤ ਦਾ ਵੀ ਦਿਲੋਂ thank you ਬਹੁਤ ਬਹੁਤ।
ਤੇ thank you so much.
Okay aunty uncle से ओके, अब मैं बोलती, अब मेरे बारी। हाँ जी, दिल दिलप्रीत पाजी, आपको thank you so much, आपने Mobile भेजा मेरे लिए। एंड आंटी जी अंकल जी, आपने भी लेके आए, thank you so much. और आंटी जी, मैं आपको मिलने के लिए बहुत जल्द आ रही हूँ घर पे। और फिर
ਹਾਂ, ਮੈਂ ਕਿਉਂਕਿ ਇਹਨੂੰ ਲੈ ਕੇ ਨਹੀਂ ਸੀ ਗਿਆ, ਮੈਂ ਕਿਹੜਾ ਦੱਸ ਕੇ ਗਿਆ। ਮੈਂ ਮੈਂ ਇੰਨਾ ਇਹਨੂੰ ਪ- ਦੱਸਿਆ ਸੀ ਕਿ ਆਂਟੀ ਅੰਕਲ ਆਏ, ਪਰ ਮੈਂ ਇਹਨੂੰ ਲੈ ਕੇ ਜਾਣਾ ਸੀ ਮਿਲਣ ਵਾਸਤੇ, ਸੋ ਮੈਂ ਤਾਂ ਹੀ ਨਹੀਂ ਲੈ ਕੇ।
हाँ, but I am so much happy, हमारे थोड़ा ही बातें हुआ था, thank you so much. वो भी दो महीने पे दो महीने पहले हुआ था, thank you.
ਹਾਂਜੀ, ਬਸ ਆਪਾਂ ਇਦਾਂ ਹੀ ਕੰਮ ਕੁਮ ਕੱਢ ਦਈਦਾ। ਸੋ ਹੁਣ ਮੈਂ ਤਨੂਜਾ ਹੋ ਗਈ ਤੀਨ ਅੱਖ ਵਾਲਾ ਫੋਨ ਵਾਲੀ। ਪਹਿਲੇ ਇਹਦੇ ਕੋਲ ਦੋ ਅੱਖ ਵਾਲਾ ਸੀ, ਉਹ ਵੀ ਦਿਖਾ ਦੇ Apple.
हम्म, दो आँख वाला था। हाँ, ये था।
ਸਾਡਾ ਮੈਸੀ ਉਹ ਨਾ ਕਰਿਓ, ਅੱਜ ਕੱਲ੍ਹ ਤੁਹਾਨੂੰ ਪਤਾ ਦਿਨੇ ਵੀ ਬੰਦਾ ਰਜਾਈ 'ਚ ਵੜ ਜਾਂਦਾ ਕੰਮ ਕਾਰ ਨਿਬੇੜ ਕੇ।
हाँ,
ਪਹਿਲਾਂ ਇਹਦੇ ਕੋਲ ਆਹ ਸੀ।
मेरे पास ये था, आप देख सकते हो, ये वाला फ़ोन था मेरे पास, अब मेरा ये हो गया। Thank you so much, I am so much happy.
ਹਾਂਜੀ, ਤੇ ਫੋਨ ਦੇ ਨਾਲ ਨਾਲ ਆਂਟੀ ਨੇ ਸਾਡੇ ਲਈ ਗਿਫਟ ਵੀ ਭੇਜੇ ਆ ਤੇ ਤੁਹਾਨੂੰ ਉਹ ਵੀ ਵਿਖਾਉਂਦੀ ਆ, ਮੈਂ ਬੈਗ 'ਚ ਰੱਖੇ ਸੀ। ਤਨੂਜਾ ਓਪਨ ਕਰੂਗੀ ਇਹ।
Okay, अभी तो मैंने नहीं देखा, but also thank you so much aunty जी। देख के बताती हूँ क्या क्या भेजा हुआ है मुझे बाहर से। ओके,
ਇਹ ਕੀ ਆ?
nail polish, okay, nail polish बहुत अच्छा सा है।
ਮੀਗਲੋ। ਹਾਂਜੀ, ਸੋ ਤਨੂਜਾ ਲਈ ਨੇ- ਭੇਜੇ ਨੇਲ ਪੇਂਟ।
हाँ जी, वाओ, thank you. और चॉकलेट, वाओ, चॉकलेट खाएंगे मेरा सरदार जी। Chocolate, thank you. और एक चॉकलेट एंड एक लिपस्टिक दिखाती हूँ आप लोगों को।
ਹੁਣ ਲਾ ਕੇ ਨਾ ਦਿਖਾਉਣ ਲੱਗ ਪਈ।
वाह, <laughs> मैं लगाने वाली थी वैसे। वाह, कितना क्यूट सा है। हाँ, बहुत अच्छा lipstick, thank you so much.
ਬਾਹਰੋਂ ਆਈ ਤੇ ਤਾਂ ਮਤਲਬ ਇਹ ਨਹੀਂ ਖਾ ਨਾ ਲਈ।
<laughs> हाँ जी, और मेरे ये सरदार जी का होगा शायद।
ਆਬਵੀਅਸਲੀ।
ओके
ਆਂਟੀ ਮੇਰੇ ਵੀ ਕੁਛ ਲੱਗਦੇ, ਸੋ ਮੈਨੂੰ ਵੀ ਭੇਜਿਆ ਹੋਊ ਤੇ।
ओके, ये सरदार जी वास्ते भी भेजा हुआ है।
ਹਾਂਜੀ, thank you so much Dilpreet and aunty uncle ਜੀ, ਤੁਸੀਂ ਬਹੁਤ ਪਿਆਰ ਦਿੱਤਾ ਸਾਨੂੰ।
हाँ हाँ जी, thank you thank you so much Dilpreet पाजी एंड आंटी अंकल, मैं आपको मिलने के लिए बहुत जल्दी आ रही हूँ। और thank you so much for everything. And ना, ये इतना इजी नहीं होता है, बाहर से हम बोलते हैं ना सामान लाना, सामान लाना इजी नहीं होता, क्योंकि वो लगेज में बहुत ज़्यादा और भी अपने फैमिली के लिए और भी सामान हो जाता है। एंड पर भी मुझे सोच के आप लोग ने ये भेजा, thank you so much.
ਠੀਕ ਆ ਫਿਰ
Thank you, thank you Sardar ji.
ਕਰ ਦਈਏ ਬਲੌਗ the and?
हाँ जी।
ਹਾਂਜੀ, ਸੋ ਤੁਸੀਂ ਦੱਸਿਓ ਸਾਨੂੰ ਕਿਹੋ ਜਿਹਾ ਲੱਗਾ ਇਹ ਸਾਡਾ ਇਹ ਬਲੌਗ, ਤੇ ਤਨੂਜਾ ਬਹੁਤ ਹੈਪੀ ਆ ਇਸ ਵਾਸਤੇ।
हम्म ब्लॉग को करते हैं एंड।
ਤੇ ਹਾਂਜੀ, ਤੇ ਕਰਦੇ ਹਾਂ ਜੀ ਬਲੌਗ the and, ਤੇ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਉੱਤੇ, ਅਸੀਂ ਤੁਹਾਨੂੰ ਨਵੇਂ ਨਵੇਂ ਬਲੌਗ ਦਿੰਦੇ ਰਵਾਂਗੇ।
हम्म
ਥੋੜਾ ਬਿਜ਼ੀ ਕਰਕੇ ਮੈਂ ਘੱਟ ਬਲੌਗ ਬਣਾ ਰਿਹਾ ਇਸ ਵਾਰ ਇਸ ਵੇਲੇ।
हम्म हाँ जी।
ਸੋ ਤੁਸੀਂ ਅਗਰ ਸਾਡਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ do subscribe to our YouTube channel and and don't forget to like and share.
Punjabi Sikkim couple, like and subscribe.
ਚਲੋ, both are same thing.
हाँ।
So okay ਜੀ, ਮਿਲਦੇ ਹਾਂ ਫਿਰ। ਚੰਗਾ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ ਸਾਰਿਆਂ ਨੂੰ। ਉਹ ਸਤਿ ਸ਼੍ਰੀ ਅਕਾਲ ਤਾਂ ਕਹਦੇ ਸਭ ਨੂੰ।
ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਤੇ हैं ਮਿਲਤੇ हैं ਅਗਲੇ ਅਗਲੇ ਬਲੌਗ ਵਿੱਚ, ਤੁਹਾਡੇ ਨਾਲ ਗੱਲਬਾਤ ਕਰਾਂਗੇ।
ਮਿਲਤੇ ਹੈ ਬਲੌਗ ਦੇ ਵਿੱਚ। ਓਕੇ, ਉਦੋਂ ਤੱਕ ਲਈ ਸਾਡੇ ਦੋਵਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਰੁਕੋ ਰੁਕੋ ਰੁਕੋ, ਹਾਲੇ ਬਲੌਗ ਖਤਮ ਨਹੀਂ ਹੋਇਆ।
<laughs> खत्म नहीं हुई है, कुछ इंटरेस्टिंग है।
ਅਸੀਂ ਨਹੀਂ, ਕੁਛ ਇੰਟਰਸਟਿੰਗ ਨਹੀਂ ਹੈ ਹੁਣ, ਕੋਈ Surprise ਨਹੀਂ ਹੈਗਾ।
<laughs> इंटरेस्टिंग बता दो।
Let me know you ਕਿ ਕੁਛ ਨਹੀਂ, ਆਪਾਂ ਹੁਣ ਜਾ ਰਹੇ ਹਾਂ ਥੋੜਾ ਬਾਜ਼ਾਰ ਅਸੈਸਰੀ ਲੈਣ Mobile ਵਾਸਤੇ, ਕਿਉਂਕਿ ਅਸੀਂ ਹਲੇ ਯੂਜ਼ ਨਹੀਂ ਕੀਤਾ, ਕਿਉਂਕਿ ਉਹਦੇ ਮੈਂ ਕਿਹਾ ਕਵਰ ਕੁਵਰ ਲੈ ਲਈਏ ਪਹਿਲਾਂ, ਕਿਉਂਕਿ ਮੁੜ ਕੇ ਸਕ੍ਰੈਚ ਐਂਡ ਆਲ ਹੋ ਜਾਂਦੇ, ਤੇ ਸਕਰੀਨ ਗਾਰਡ ਵੀ ਲਗਵਾਉਣ ਵਾਲਾ ਸੀ, ਤੇ ਅਸੀਂ ਤਨੂਜਾ ਦੇ ਇੱਕ ਸੂਟ ਵਾਸਤੇ ਥੋੜਾ ਅਸੈਸਰੀ ਹੋਰ ਚਾਹੀਦੀ ਸੀ।
हाँ। Mobile क्या है? हम्म सूट के। हम्म
ਸੋ ਅਸੀਂ ਹੁਣ ਜਾ ਰਹੇ ਹਾਂ ਬਾਜ਼ਾਰ, ਤੇ ਬਣੇ ਰਹੋ ਤੁਸੀਂ ਬਲੌਗ ਦੇ ਵਿੱਚ, ਹਲੇ ਥੋੜੀ ਦੇਰ ਹੋਰ ਬਣੇ ਰਹੋ, ਤੇ ਫਿਰ ਆਪਾਂ ਕਰਦੇ ਹਾਂ ਬਲੌਗ the and.
हम्म
ਸੋ ਚੱਲੀਏ, ਚਲੋ।
चलते हैं
ਹਾਂਜੀ, ਸੋ ਹੁਣ ਅਸੀਂ ਪਹੁੰਚ ਗਏ ਹਾਂ ਥਾਰ ਦੇ ਉੱਤੇ,
लेसा वाले मार्केट।
ਲੈਸਾਂ ਵਾਲੀ ਮਾਰਕੀਟ। ਚਲੋ ਕਰਦੇ ਹਾਂ ਗੱਲ ਅੱਗੇ ਜਾ ਕੇ।
लेसा वाले मार्केट हम पहुंच गए हैं, लेसा वाले मार्केट, और यहाँ से हमने लिया हुआ है। मैं अपने थोड़ा एक सूट डिज़ाइन वाला बनाना चाहती थी, तो मैंने आंटी जी और अंकल जी के दुकान आके मैंने ये लेस लिया हुआ है, आप देख सकते हो ये। और जब मेरा सूट रेडी होगा फिर मैं बताती हूँ। ये भी मेरा पहला एक्सपीरियंस है जो मैं ये सब ले रही हूँ। और यहाँ जब आई तो आंटी जी ने बताया कि सरदार जी पहले भी आके मेरे लिए एक दो सूट रेडी किया हुआ था। पहले भी सरदार जी ने मेरे लिए सूट बनाया हुआ था, तो तभी यहाँ आंटी के पास आए थे हम देखने के लिए। और जब मेरा सूट रेडी होगा फिर आप लोग को दिखाती हूँ।
ਹਾਂਜੀ, ਸੋ ਪੰਦਰਾਂ ਦਾ ਆਪਾਂ ਲੈਣ ਆਏ ਸੀ ਗਾਰਡ ਤੇ ਸਾਈਡ ਤੇ ਜਿਹੜੀ ਪ੍ਰੋਟੈਕਸ਼ਨ ਉਹ ਕਰਵਾਉਣ, ਤੇ ਤਨੂਜਾ ਨੇ ਚੂਜ਼ ਕੀਤਾ ਹੈਗਾ ਇਹੀ ਲੈਣਾ, ਬਟਰਫਲਾਈ ਵਾਲਾ
हाँ, दोनों में कौन सा सरदार जी को पसंद है वो वही लूँगी।
ਲੈ ਲਾ, ਅੱਜ ਕੱਲ੍ਹ ਲਵੈਂਡਰ ਹੀ ਕਲਰ ਚੱਲਦਾ ਪਿਆ।
हाँ, लेवेंडर कलर में ये बात ये है, ये हेलो किटी है नहीं है ना, तो I choose this one.
ਹਾਂਜੀ, ਸੋ ਅਸੀਂ ਆਏ ਹਾਂ Mobile ਦੀ ਸ਼ਾਪ ਤੇ ਕਾਰਡ ਕੂਡ ਲਗਵਾਉਣ ਫੋਨ ਨਵੇਂ ਦਾ। ਹਾਂਜੀ, ਸੋ ਸਾਡੇ ਫੋਨ ਵਾਲਾ ਕੰਮ ਹੋ ਗਿਆ ਡਨ ਤੇ ਆਪਾਂ ਆ ਗਏ ਸੀ ਘਰੇ। ਮੈਂ ਫੇਰ ਕਿਤੇ ਚੱਲ ਗਿਆ ਸੀ, ਤੁਸੀਂ ਕਹਿਣਾ ਇਹ ਪਤਾ ਨਹੀਂ ਕਿੱਥੇ ਦੌੜਦਾ ਰਹਿੰਦਾ, ਮੇਰਾ ਕੰਮ ਹੀ ਇਹੋ ਜਿਹਾ ਵਾ। ਸੋ ਹੁਣ ਮੈਂ ਆ ਗਿਆ ਸੀ ਘਰ ਤੇ ਤਨੂਜਾ ਬੈਠੀ ਸੀ, ਦੇਖੋ ਇਹਦੀਆਂ ਮੌਜਾਂ, ਇਹਨਾਂ ਨੂੰ ਕਿੱਥੇ ਸਿਆਲ ਲੱਗਣਾ।
ਦੌੜਨੇ ਵਾਲਾ काम। नेल पॉलिश लगाए। वैसे मैं इतना मेरे को इंटरेस्ट नहीं है नेल पॉलिश लगाने के लिए, पर आंटी जी ने लेके आए तो मैंने सोचा लगा दूँ।
ਹਾਂਜੀ, ਸੋ ਹੁਣ ਅਸੀਂ ਸੱਚੀ ਕਰਦੇ ਆ ਬਲੌਗ the and. ਇਹ ਨਾ ਸੋਚਿਓ ਹੁਣ ਫੇਰ ਇਹਨਾਂ ਨੇ ਆ ਜਾਣਾ। ਸੋ ਹੁਣ ਕਰਦੇ ਆ ਬਲੌਗ the and ਜੀ।
ਸਾਡੇ ਵੱਲੋਂ
ਸਾਡੇ ਦੋਵਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।